ਬੱਚਾ ਹੈ, ਪਿਓਰ ਬੱਚਾ।
ਮੰਗੇ ਬਾਈ ਨੇ ਤਾੜੀਆਂ ਮਾਰੀਆਂ ਨੇ, ਤਾੜੀਆਂ। ਤੇ ਤਿੱਤਰ ਕਬੂਤਰ ਉਡਾਏ ਨੇ ਕੋਠਿਆਂ ਤੇ।
Very good.
ਦਾਣੇ ਪਾਏ ਨੇ ਕੋਠਿਆਂ ਤੇ।
Very good.
ਮੰਗੇ ਬਾਈ ਨੇ ਚੰਗੇ ਤੋਂ ਚੰਗੇ ਮਾਲ ਰੱਖੇ।
Very good.
ਮੰਗੇ ਬਾਈ ਨੇ ਚੰਗੇ ਤੋਂ ਚੰਗੇ ਪਾਲੀਆਂ ਦੇ ਨਾਲ ਯਾਰੀ ਰੱਖੀ।
Very good.
ਮੰਗੇ ਬਾਈ ਨੇ ਬਹੁਤ ਬਹੁਤ ਆਪਦਾ ਨਾਮ ਕਮਾਇਆ।
Very good.
ਧਰਤੀ ਮਾਤਾ ਤੇ ਆਏ ਦਾ ਨਾਮ ਕਮਾਇਆ। ਧੀ ਪੁੱਤ ਉਹੀ ਆਵੇ ਜਿਹੜਾ ਮਾਂ ਬਾਪ ਦਾ ਨਾਂ ਕੱਢੇ।
ਇਹ ਗੱਲ ਹੈਗੀ ਆ। ਭੁੰਡਾ ਹੈਗਾ।
ਇੱਕ ਊਤ ਹੁੰਦਾ ਹੈ, ਇੱਕ ਕਬੂਤ ਹੁੰਦਾ ਹੈ, ਇੱਕ ਪੁੱਤ ਸਬੂਤ ਹੁੰਦਾ ਓਏ। ਮੇਰਾ ਮੰਗਾ ਬਾਈ ਪੁੱਤ ਸਬੂਤ ਹੈ।
ਸਬੂਤ ਹੈ।
ਅਸਲੀ ਮਾਂ ਦਾ ਪੁੱਤ ਹੈ, ਅਸਲੀ ਮਾਂ ਦੀ ਕੁੱਖ ਚੋਂ ਜੰਮਿਆ। ਅਸਲੀ ਮਾਂ ਦਾ ਪੁੱਤ ਹੈ। ਮੇਰੇ ਬਾਈ ਦੀਆਂ ਮੈਂ ਕੀ ਕੀ, ਮੈਨੂੰ ਸੋਹਣੀ ਲੱਗੀ। ਸਤਿ ਸ੍ਰੀ ਅਕਾਲ ਪਹਿਲਾਂ ਤਾਂ ਤੁਹਾਨੂੰ। ਜੀ ਆਇਆਂ ਨੂੰ ਖਾੜੇ ਦੇ ਵਿੱਚ। ਤੇ ਮੇਰੇ ਬਾਪਾਂ ਸਮਾਨ ਹੋ ਤੁਸੀਂ, ਤੇ ਚੰਗੇ ਜਵਾਨ ਹੋ ਤੁਸੀਂ, ਸੋਹਣੇ ਸੁਨੱਖੇ ਹੋ, ਝੱਲਦੇ ਵੀ ਪੱਖੇ ਹੋ, ਤੇ ਤੁਹਾਡੀ ਪੱਗ ਨੂੰ ਸਲਾਮ ਮੇਰੀ। ਲੱਗਿਆ ਮੈਨੂੰ। ਪਾਕਿਸਤਾਨ ਦੀਆਂ ਜੜ੍ਹਾਂ ਚੋਂ ਆਇਆ ਮੇਰਾ ਬਾਈ, ਅੰਮ੍ਰਿਤਸਰ ਦੀਆਂ ਬਾਰਡਰ ਦੀਆਂ ਜੜ੍ਹਾਂ ਚੋਂ। ਦੀਨਾ ਨਗਰ ਪਿੰਡ ਹੈ ਇਹਦਾ। ਮੈਨੇ ਕਈ ਵਾਰੀ ਇਹਦੀਆਂ ਬੱਕਰੀਆਂ ਚੰਗੀਆਂ ਤੋਂ ਚੰਗੀਆਂ ਹੀ ਦੇਖੀਆਂ ਨੇ, ਉਹੀ ਨਸਲ ਦੀਆਂ ਪੱਠਾਂ ਇਹ ਹੁਣ ਵੀ ਮੇਰਾ ਬਾਈ ਲਈ ਫਿਰਦਾ।
ਠੀਕ ਆ ਜੀ।
ਕਿਉਂ ਜਾਤ ਜੱਦ ਨੂੰ ਤਾਂ ਅਸੀਂ ਪਾਲੀ ਆਂ, ਪਾਲੀ ਦੇ ਪੁੱਤ ਆਂ।
ਹਾਂਜੀ।
ਅਸੀਂ ਜਦੇ ਪਛਾਣ ਜਾਂਦੇ ਆ ਵੀ ਕਹੀ ਜੀ ਇਹ ਨਸਲ ਹੈ, ਕਹੀ ਜੀ ਕਮਾਸਲ ਹੈ। ਕਮਾਸਲਾ ਕਮਾਸਲਾ ਹੀ ਰਹੂ, ਅਸਲਾ ਅਸਲਾ ਹੀ ਰਹੂ। ਇਹ ਅਸਲੇ ਦੀਆਂ ਬੱਕਰੀਆਂ ਨੇ ਜੀ, ਪਿਓਰ ਬੱਕਰੀਆਂ ਨੇ। ਮੰਗੇ ਬਾਈ ਦੀ ਬਦੌਲਤ ਅੱਜ ਇਹਨਾਂ ਦੀ ਵੀਡੀਓ ਬਣਨ ਜਾ ਰਹੀ ਹੈ ਜੀ।
ਹਾਂਜੀ, ਹਾਂਜੀ।
ਹੁਣ ਲੋਕਾਂ ਨੂੰ ਜਾਗ ਗਿਆ ਇਸ਼ਕ।
ਹਾਂਜੀ।
ਇਸ਼ਕ ਭੂਤ ਨਾਲ ਚਿੰਬੜ ਗਿਆ। ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਕੱਲੀ।
ਹਾਂ।
ਸਕਿਆਂ ਤੋਂ ਵੀ ਜ਼ਿਆਦੇ।
ਸਕਿਆਂ ਤੋਂ ਬਹੁਤ ਜ਼ਿਆਦਾ।
ਕਾਲਜੇ ਦੀ ਕੋਰ, ਟੁੱਟੇ ਨਾ ਪਤੰਗ ਦੀ ਡੋਰ। ਜੰਮ ਜੇ ਇਹੋ ਜਿਹਾ ਹੋਰ।
ਹਾਂ।
ਟੁੱਟੇ ਨਾ ਜਵਾਨ ਦੀ ਤੋਰ।
ਹਾਂਜੀ, ਹਾਂਜੀ।
ਹਿਰਦਾ ਪੈਲਾਂ ਪਾਉਂਦਾ ਵੇ ਵਿੱਚ ਪਰਦੇਸਾਂ ਦੇ ਕਲੈਰੀ ਮੋਰ।
ਹਾਂ, ਤੇਰੇ ਸਦਕੇ ਰਾਜੂ।
ਨਾ ਹੋ ਮੇਰਾ ਯਾਰ ਕਿਸੇ ਦਾ ਚੋਰ। ਰੋਟੀ ਕਮਾ ਕੇ ਖਾਂਦਾ ਹੱਕ ਦੀ, ਹੱਕ ਸੱਚ ਦੀ ਲੜਾਈ ਲੜਦਾ ਹੈ। ਤੇ ਯਾਰਾਂ ਨਾਲ ਮੇਲੇ ਤੇ ਲੱਤ ਤੋਂ ਛੋਟੀ ਵਾਲਾ ਰੋਡਾ, ਝੋਰਾਂ ਦਾ ਮੁੰਡਾ, ਉਹ ਵੀ ਮੇਰੇ ਬਾਈ ਨੂੰ ਇੱਥੇ ਮਿਲਣ ਆਉਂਦੇ ਹੁੰਦੇ ਤੇ ਕਿਸੇ ਸਮੇਂ 'ਚ। ਤੇ ਅੱਜ ਉਹ ਸਾਰਿਆਂ ਦੀਆਂ ਗੱਲਾਂ ਦੱਸਦੇ ਆ ਤੁਹਾਨੂੰ। ਮੇਰੇ ਬਾਈ ਨੇ ਇਹਨੇ ਸ਼ੌਂਕ ਪੂਰੇ ਕਰੇ ਨੇ, ਯਾਰੀਆਂ ਨਿਭਾਈਆਂ ਨੇ ਤੇ ਯਾਰੀਆਂ ਦੇ ਨਾਲ ਪਿਆਰ ਨਿਭਾਏ ਨੇ, ਸੱਚੇ ਪਿਆਰ ਨਿਭਾਏ ਨੇ, ਸੱਚੇ ਸਤਿਕਾਰ ਦੀਆਂ ਗੱਲਾਂ ਕਰੀਆਂ ਨੇ। ਤੇ ਮੇਰਾ ਬਾਈ ਨੂੰ ਮਹਾਰਾਜ ਤਰੱਕੀਆਂ ਬਖਸ਼ੇ। ਦੂਰ ਪ੍ਰਦੇਸਾਂ ਦੇ ਵਿੱਚ ਬੈਠਾ ਅੱਜ, ਤਾਂ ਵੀ ਪਾਲੀਆਂ ਨੂੰ ਯਾਦ ਕਰਦਾ ਹੈ, ਪਾਲੀਆਂ ਦੇ ਸਤਿਕਾਰ ਕਰਦਾ ਹੈ। ਉਹਨਾਂ ਦੀ ਬਦੌਲਤ ਅੱਜ Raju Dirba ਪਹੁੰਚਿਆ ਇੱਥੇ। 2-3 ਮਹੀਨਿਆਂ ਤੋਂ ਮੇਰੇ ਯਾਰ ਨਾਲ ਮੇਰੀ ਯਾਰੀ ਪਈ ਹੈ ਵੀ ਮਹਾਰਾਜ ਉਹਨੂੰ ਤੰਦਰੁਸਤ ਬਖਸ਼ੇ, ਤੇ ਮੈਂ ਉਹਨਾਂ ਦੀ ਬਦੌਲਤ ਅੱਜ ਸੰਗਰੂਰ ਜ਼ਿਲ੍ਹੇ ਚੋਂ ਪਹੁੰਚਿਆ ਜੀ। ਨਹੀਂ, ਮੈਂ ਇਹ ਧਰਤੀ ਦੇ ਵਿੱਚ ਕਦੇ ਆਇਆ ਨਹੀਂ ਜੀ ਜ਼ਿੰਦਗੀ 'ਚ।
ਪਹਿਲੀ ਵਾਰ ਆਇਆ ਤੁਹਾਡੇ ਨਗਰਾਂ 'ਚ, ਤੁਹਾਡੇ ਬੰਦਿਆਂ ਦੇ ਰੂਬਰੂ ਪਹਿਲੀ ਵਾਰ ਹੋਏ ਆ ਤੇ ਮੇਰੀ ਹੱਥ ਬੰਨ੍ਹ ਕੇ ਗਰੀਬ ਦੀ ਅਰਜ਼ ਹੈ ਜੀ, ਜਿਹੀ ਜੀ ਸੇਵਾ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ Raju Goat Farm Dirba Punjab channel ਤੇ। ਤੇ ਅੱਜ ਦੀਨਾ ਨਗਰ ਤੋਂ ਆਏ ਨੇ ਬਾਈ ਮੰਡਾਲੀ ਸ਼ਰੀਫ ਮੇਲੇ ਤੇ, ਤੇ ਮੱਥਾ ਟੇਕਣਾ, ਬੱਕਰੀਆਂ ਦਾ ਮੱਥਾ ਟਿਕਾਉਣ ਆਉਂਦੇ ਨੇ ਉਰੇ।
ਵੀਰ ਜੀ, ਮਾੜਾ ਜਿਹਾ ਚੁੱਪ ਦਾ ਦਾਨ ਹੋ ਜਾਇਆ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਹੱਥ ਬੰਨ੍ਹ ਕੇ ਮਾੜਾ ਜਿਹਾ ਬੋਲੋ। ਨਹੀਂ
ਸਾਲ ਬਾਅਦ ਮੇਲਾ ਭਰਦਾ ਬਹੁਤ ਹੀ ਪੁਰਾਣਾ। ਤੇ ਉਹਨਾਂ ਦੀਆਂ ਬੱਕਰੀਆਂ ਦੀਆਂ ਕੁਆਲਿਟੀਆਂ ਦਿਖਾਵਾਂਗੇ ਕਿਸ ਤਰ੍ਹਾਂ ਦੀਆਂ ਨੇ। ਬਹੁਤ ਹੀ ਓਲਡ ਬਲੱਡ ਲਾਈਨ ਦੀਆਂ ਬੱਕਰੀਆਂ ਨੇ, ਜੈਡ ਬਲੈਕ, ਬਾਕੀ ਲੋਹੀਆਂ ਪੱਕੀਆਂ, ਸਾਰੀਆਂ ਰੰਗਾਂ ਦੀਆਂ ਬੱਕਰੀਆਂ ਦਿਖਾਵਾਂਗੇ ਤੇ ਬਾਕੀ ਬਾਈਆਂ ਨਾਲ ਗੱਲਬਾਤ ਕਰਾਂਗੇ। ਚਲਾਤੀ ਚਲਾਤੀ
ਚੱਲ ਚੱਲ।
ਚੱਲ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਦੂਰੋਂ ਨੇੜੇ ਮੇਰੇ ਬਾਈਆਂ ਨੂੰ ਆਇਆਂ ਨੂੰ ਹੱਥ ਬੰਨ੍ਹ ਕੇ ਮੇਲੇ 'ਚ ਪਹੁੰਚਿਆਂ ਨੂੰ ਸਭ ਨੂੰ ਮਾਲਕ ਦੁੰਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਬਾਬਾ ਜੀ ਦੇ ਜੋ ਹਾਜ਼ਰੀ 'ਚ ਆਏ ਨੇ, ਹਾਜ਼ਰੀ ਨਿਵਾਜਣ ਆਏ ਨੇ, ਬੱਕਰੀਆਂ ਦੀ ਚੌਂਕੀ ਭਰਾਉਣ ਆਏ ਨੇ। ਹਰ ਸਾਲ ਆਉਂਦੇ ਹੋਣੇ ਮੇਰਾ ਵੀਰ, ਮੈਨੂੰ ਲੱਗਦਾ ਵੀ ਨਵੇਂ ਨੇੜੇ ਵਾਲੇ ਦੂਰ ਵਾਲੇ ਵੀ ਹਰ ਸਾਲ ਆਉਂਦੇ ਬਾਬਾ ਜੀ।
ਹਾਂਜੀ ਹਾਂ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੇ ਅੱਜ ਤੁਹਾਨੂੰ ਬਾਈ ਅਸੀਂ, ਮੇਰਾ ਵੀਰ ਦੂਰ ਬੈਠਾ ਮੰਗਾ ਬਾਈ, ਕੀ ਕੀ ਸਿਫਤਾਂ ਕਰਾਂ, ਉਹਦੀਆਂ ਲਿਹਾਜ਼ਾਂ ਹੀ ਬਹੁਤ ਨੇ ਤੇ ਉਹਦੇ ਪਿਆਰ ਵੀ ਬਹੁਤ ਨੇ, ਸਤਿਕਾਰ ਵੀ ਬਹੁਤ ਨੇ। ਤੇ ਸਾਰੇ ਜਿੰਨੇ ਬੰਦੇ ਲਵੇ ਲਵੇ ਵਾਲੇ ਪਿੰਡਾਂ ਦੇ ਰਿਸ਼ਤੇਦਾਰ, ਪਿਆਰੇ ਮਿੱਤਰ, ਦੂਰ ਦੂਰ ਦੇ, ਤੇਰੇ ਮਲੇਰਕੋਟਲੇ ਧੂਰੀ ਕੰਨੀ ਦੇ ਆਸਮੇ ਹੋਰੀ ਤੇ ਮੇਰਾ ਬਾਈ ਚੋਮੋ ਵਾਲਾ ਮਲਕੀਤ ਜੀ, ਜਿਨ੍ਹਾਂ ਨੂੰ ਕਿਉਂ ਰੱਬ ਨੂੰ ਪਿਆਰਾ ਹੋ ਗਿਆ, ਤੇ ਲੱਤ ਤੋਂ ਛੋਟੀ ਵਾਲਾ ਰੋਡਾ ਝੋਰਾਂ ਦਾ ਮੁੰਡਾ, ਉਹ ਵੀ ਮੇਰੇ ਬਾਈ ਨੂੰ ਇੱਥੇ ਮਿਲਣ ਆਉਂਦੇ ਹੁੰਦੇ ਤੇ ਕਿਸੇ ਸਮੇਂ 'ਚ। ਤੇ ਅੱਜ ਉਹ ਸਾਰਿਆਂ ਦੀਆਂ ਗੱਲਾਂ ਦੱਸਦੇ ਆ ਤੁਹਾਨੂੰ। ਮੇਰੇ ਬਾਈ ਨੇ ਇਹਨੇ ਸ਼ੌਂਕ ਪੂਰੇ ਕਰੇ ਨੇ, ਯਾਰੀਆਂ ਨਿਭਾਈਆਂ ਨੇ ਤੇ ਯਾਰੀਆਂ ਦੇ ਨਾਲ ਪਿਆਰ ਨਿਭਾਏ ਨੇ, ਸੱਚੇ ਪਿਆਰ ਨਿਭਾਏ ਨੇ, ਸੱਚੇ ਸਤਿਕਾਰ ਦੀਆਂ ਗੱਲਾਂ ਕਰੀਆਂ ਨੇ। ਤੇ ਮੇਰਾ ਬਾਈ ਨੂੰ ਮਹਾਰਾਜ ਤਰੱਕੀਆਂ ਬਖਸ਼ੇ। ਦੂਰ ਪ੍ਰਦੇਸ਼ਾਂ ਦੇ ਵਿੱਚ ਬੈਠਾ ਅੱਜ ਤਾਂ ਵੀ ਪਾਲੀਆਂ ਨੂੰ ਯਾਦ ਕਰਦਾ, ਪਾਲੀਆਂ ਦੇ ਸਤਿਕਾਰ ਕਰਦਾ। ਉਹਨਾਂ ਦੀ ਬਦੌਲਤ ਅੱਜ ਰਾਜੂ ਦਿੜਬਾ ਪਹੁੰਚਿਆ ਇੱਥੇ। 2-3 ਮਹੀਨਿਆਂ ਤੋਂ ਮੇਰੇ ਯਾਰ ਨਾਲ ਮੇਰੀ ਯਾਰੀ ਪਈ ਹੈ ਵੀ ਮਹਾਰਾਜ ਉਹਨੂੰ ਤੰਦਰੁਸਤ ਬਖਸ਼ੇ, ਤੇ ਮੈਂ ਉਹਨਾਂ ਦੀ ਬਦੌਲਤ ਅੱਜ ਸੰਗਰੂਰ ਜ਼ਿਲ੍ਹੇ ਚੋਂ ਪਹੁੰਚਿਆ ਜੀ।
ਠੀਕ।
ਨਹੀਂ, ਮੈਂ ਇਹ ਧਰਤੀ ਦੇ ਵਿੱਚ ਕਦੇ ਆਇਆ ਨਹੀਂ ਜੀ ਜ਼ਿੰਦਗੀ 'ਚ, ਪਹਿਲੀ ਵਾਰ ਆਇਆ ਤੁਹਾਡੇ ਨਗਰਾਂ 'ਚ, ਤੁਹਾਡੇ ਬੰਦਿਆਂ ਦੇ ਰੂਬਰੂ ਪਹਿਲੀ ਵਾਰ ਹੋਏ ਆ।
ਠੀਕ ਹੈ ਜੀ।
ਤੇ ਮੇਰੀ ਹੱਥ ਬੰਨ੍ਹ ਕੇ ਗਰੀਬ ਦੀ ਅਰਜ਼ ਹੈ ਜੀ, ਜਿਹੀ ਜੀ ਸੇਵਾ ਮੇਰੀ ਜ਼ਰੂਰ ਸੁਣਿਓ।
ਜ਼ਰੂਰ ਜੀ, ਸਤਿ
ਤੇ ਧੰਨਵਾਦ ਮੇਰੇ ਮੰਗੇ ਬਾਈ ਦਾ, ਉਹਨਾਂ ਦੀ ਬਦੌਲਤ ਅੱਜ ਬੱਕਰੀਆਂ, ਅਸਲੀ ਪਾਕਿਸਤਾਨੀ ਬੱਕਰੀਆਂ, ਪਿੰਡ ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤੇ ਮੇਰੇ ਬਾਈ ਯਾਰ ਦਾ ਮੰਗੇ ਦਾ ਮਿੱਤਰ, ਬਾਬਾ ਜੀ ਕੀ ਨਾਮ ਹੈ?
ਚੰਨ।
ਚੰਨ ਬਾਬਾ, ਯਾਰ ਮੰਗੇ ਦਾ ਮਿੱਤਰ, ਉਹਨਾਂ ਨੂੰ ਹੋ ਜੋ।
ਇੱਥੇ ਹੋ ਜੀ।
ਕੀ ਲੱਗਦਾ ਜੀ?
ਮੰਗਾ ਆਪਣਾ ਬਾਈ ਹੈ ਜੀ।
ਅੱਛਾ ਜੀ, ਬਾਈ ਸਕਿਆਂ ਤੋਂ ਵੀ ਜ਼ਿਆਦੇ, ਕਾਲਜੇ ਦੀ ਕੋਰ, ਟੁੱਟੇ ਨਾ ਪਤੰਗ ਦੀ ਡੋਰ।
ਹਾਂ ਜੀ, ਸੱਕਿਆਂ ਤੋਂ ਬਹੁਤ ਜ਼ਿਆਦਾ। ਹਾਂ ਹਾਂ,
ਜੰਮ ਜੇ ਇਹੋ ਜਿਹਾ ਹੋਰ,
ਹਾਂ।
ਟੁੱਟੇ ਨਾ ਜਵਾਨ ਦੀ ਤੋਰ।
ਹਾਂਜੀ, ਹਾਂਜੀ।
ਫਿਰਦਾ ਪੈਲਾਂ ਪਾਉਂਦਾ ਵੇ ਵਿੱਚ ਪਰਦੇਸਾਂ ਦੇ ਕਲੈਰੀ ਮੋਰ।
ਹਾਂ, ਤੇਰੇ ਸਦਕੇ ਰਾਜੂ।
ਨਾ ਉਹ ਮੇਰਾ ਯਾਰ ਕਿਸੇ ਦਾ ਚੋਰ। ਰੋਟੀ ਕਮਾ ਕੇ ਖਾਂਦਾ ਹੱਕ ਦੀ, ਹੱਕ ਸੱਚ ਦੀ ਲੜਾਈ ਲੜਦਾ ਹੈ। ਤੇ ਯਾਰਾਂ ਨਾਲ ਮੇਲੇ ਮਿੱਤਰਾਂ ਦੇ, ਮਿੱਤਰਾਂ ਨਾਲ ਬਹਾਰਾਂ, ਮੇਲੇ ਮਿੱਤਰਾਂ ਦੇ।
ਠੀਕ ਹੈ ਜੀ।
ਤੇ ਬਾਈ ਮੇਰਾ ਕੀ ਨਾਂ, ਚੰਨ ਜੀ, ਇਹ ਨਸਲ ਤੁੰਨੇ ਕੈ ਸਾਲ ਦੀ ਰੱਖੀ ਹੈ ਜੀ?
ਹਾਂਜੀ, ਹਾਂਜੀ। ਇਹ ਜੀ ਦੂਜੀ ਤੀਜੀ ਪੀੜ੍ਹੀ ਆ ਗਈ ਹੈ, ਚੌਥੀ।
ਤੁਸੀਂ ਕਦੇ ਮੇਰਾ ਖਿਆਲ ਤਾਂ ਐ ਲੱਗਦਾ ਕਈ ਵਾਰੀ ਮੈਨੂੰ ਮਿਲੇ ਹੋ, ਰੂਬਰੂ ਹੋਏ ਹੋ।
ਬਹੁਤ ਵਾਰੀ, ਬਹੁਤ ਵਾਰੀ।
ਡਕਾਲਾ ਮੰਡੀ 'ਚ ਮੈਂ ਵੀ ਨਮਾਇਸ਼ ਤੇ ਬੱਕਰੀਆਂ ਲੈ ਕੇ ਆਇਆ ਸੀ, ਆਪਾਂ ਇਕੱਠੇ ਹੋਏ ਤੇ ਦੋ ਚਾਰ ਗੱਲਾਂ ਹੋਈਆਂ ਨੇ।
ਹਾਂਜੀ, ਹਾਂਜੀ।
ਨਾਲ ਮੇਰੀ ਟੀਮ ਤੀ, ਉਧਰੋਂ ਤੇਰੀ ਟੀਮ ਤੀ, ਕਿਉਂਕਿ ਫਿਰ ਨਮਾਇਸ਼ ਤੇ ਗੱਲਾਂ ਆਈਆਂ ਹੀ ਹੁੰਦੀਆਂ ਨੇ, ਆਪੋ ਆਪਦੀ ਭਾਜੜ ਪੈ ਜਾਂਦੀ ਹੈ, ਮੇਰੀ ਬੱਕਰੀ ਜਿੱਤ ਜੇ, ਮੇਰੀ ਜਿੱਤ ਜੇ।
ਹਾਂਜੀ, ਹਾਂ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਗੱਲਾਂ ਤਾਂ ਆਪਣਾ ਵਿਹਲੇ ਟਾਈਮ 'ਚ ਹੁੰਦੀਆਂ ਨੇ। ਵੀ ਮੈਨੇ ਕਈ ਵਾਰੀ ਤੇਰਾ ਮਾਲ ਦੇਖਿਆ ਤੇ ਤੇਰਾ ਸ਼ਿੰਗਾਰ ਵੀ ਐਵੇਂ ਜਿਵੇਂ ਦੇਖਿਆ, ਨਹਾਇਆ ਧੋਇਆ ਪਟੋਲੇ ਵਰਗਾ, ਕਦੇ ਪਿੰਡੇ ਨੂੰ ਮੈਲ ਨਹੀਂ ਲੱਗਣ ਦਿੱਤੀ ਜਵਾਨ ਨੇ।
ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ।
ਬੱਕਰੀ ਚਾਰੀ ਸ਼ਕੀਨੀ ਨਾਲ। ਤੇ ਬੱਕਰੀਆਂ ਮੈਨੂੰ ਐ ਲੱਗਿਆ ਵੀ ਕਈ ਵਾਰੀ ਤੇਰੇ ਮਾਲ ਸੋਹਣਾ ਹੀ ਲੱਗਿਆ ਮੈਨੂੰ।
ਠੀਕ।
ਪਾਕਿਸਤਾਨ ਦੀਆਂ ਜੜ੍ਹਾਂ ਚੋਂ ਆਇਆ ਮੇਰਾ ਬਾਈ, ਅੰਮ੍ਰਿਤਸਰ ਦੀਆਂ ਬਾਰਡਰ ਦੀਆਂ ਜੜ੍ਹਾਂ ਚੋਂ, ਦੀਨਾ ਨਗਰ ਪਿੰਡ ਹੈ ਇਹਦਾ। ਮੈਨੇ ਕਈ ਵਾਰੀ ਦੀਆਂ ਬੱਕਰੀਆਂ ਚੰਗੀਆਂ ਤੋਂ ਚੰਗੀਆਂ ਹੀ ਦੇਖੀਆਂ ਨੇ, ਉਹੀ ਨਸਲ ਦੀਆਂ ਨਸਲ ਦੀਆਂ ਪੱਠਾਂ ਇਹ ਹੁਣ ਵੀ ਮੇਰਾ ਬਾਈ ਲਈ ਫਿਰਦਾ।
ਠੀਕ ਆ ਜੀ ਸਭ।
ਕਿਉਂ ਜਾਤ ਜੱਦ ਨੂੰ ਤਾਂ ਅਸੀਂ ਪਾਲੀ ਆ, ਪਾਲੀ ਦੇ ਪੁੱਤਾਂ ਅਸੀਂ ਜਦੇ ਪਛਾਣ ਜਾਂਦੇ ਆ ਵੀ ਕਹੀ ਜੀ ਇਹ ਨਸਲ ਹੈ, ਕਹੀ ਜੀ ਕਮਾਸਲ ਹੈ।
ਹਾਂਜੀ।
ਕਮਾਸਲਾ ਕਮਾਸਲਾ ਹੀ ਰਹੂ, ਅਸਲਾ ਅਸਲਾ ਹੀ ਰਹੂ।
ਹਾਂਜੀ।
ਇਹ ਅਸਲੇ ਦੀਆਂ ਬੱਕਰੀਆਂ ਨੇ ਜੀ, ਪਿਓਰ ਬੱਕਰੀਆਂ ਨੇ। ਮੰਗੇ ਬਾਈ ਦੀ ਬਦੌਲਤ ਅੱਜ ਇਹਨਾਂ ਦੀ ਵੀਡੀਓ ਬਣਨ ਜਾ ਰਹੀ ਹੈ ਜੀ।
ਠੀਕ ਆ ਜੀ।
ਮਾੜੀ ਬਣੂ ਪਤਾ ਨਹੀਂ ਚੰਗੀ ਬਣੂ, ਬੌਲਾ ਜਿਹਾ ਬੰਦਾ ਆਇਆ ਹੋਇਆ ਤੇ ਉਹ ਸੁਣਾਊਗਾ ਗੱਲਾਂ ਬਾਤਾਂ। ਤੇ ਜੀ ਇਹ ਬੱਚੇ ਕਿੰਨੇ ਕਿੰਨੇ ਦਿੰਦੀਆਂ ਨੇ? ਬੱਕਰੀ ਚੰਗੀ ਦਿਖਾਓ ਮੈਨੂੰ।
ਦੋ ਵੀ ਦੇ ਦਿੰਦੀਆਂ, ਤਿੰਨ ਵੀ ਦੇ ਦਿੰਦੀਆਂ।
ਅੱਛਾ ਜੀ,
ਹਾਂਜੀ। ਚਾਰ ਵੀ ਦੇ ਦਿੰਦੀਆਂ। ਚਾਰ ਵੀ ਦੇ ਦਿੰਦੀਆਂ।
ਇਹ ਪੱਠ ਮੇਰਾ ਖਿਆਲ ਪਹਿਲੇ ਸੂਏ ਸੂਈ ਹੈ ਜੀ।
ਪਲੂਣ ਸੂਈ ਹੈ।
ਹਾਂਜੀ, ਨਿਰੇ ਹੀ ਤੋਤੇ ਦਾ ਬੱਚਾ ਹੈ,
ਹਾਂਜੀ।
17 ਇੰਚ ਤੋਂ ਉੱਤੇ ਕੰਨ ਹੈ ਜਿਹਦਾ,
ਠੀਕ ਹੈ ਜੀ।
ਪਿਓਰ ਜਮਾ ਸੱਪ ਦਾ ਬੱਚਾ ਹੈ। ਸਿੰਗੀ ਬਹੁਤ ਵਧੀਆ ਜੀ, ਵਿੱਚ ਮੁੜਮੀ ਸਿੰਗੀ, ਬਹੁਤ ਵਧੀਆ ਨਸਲ, ਉੱਚਾ ਨੱਕ, ਚਿਪਮਾ ਮੱਥਾ, ਮੋੜ ਕੇ ਨੱਕ ਮੂਹਰੋਂ ਮੋੜਿਆ ਹੋਇਆ ਤੋਤੇ ਦੀ ਚੁੰਝ ਜਿਉਂ। ਅਸਲੀ ਨਸਲ ਦੀ ਬੱਚੀ ਹੈ ਜੀ ਇਹ। ਖਾਨਦਾਨੀ ਨੂੰ ਦੁਨੀਆ ਉਹੀ ਨਹੀਂ ਰੋਂਦੀ। ਚੰਗੀ ਅਸਲ ਨੂੰ ਦੇਖ ਕੇ ਆਪਾਂ ਸਾਕ ਕਰਦੇ ਆਂ, ਲੜਕੀ ਦਾ ਰਿਸ਼ਤਾ ਕਰਦੇ ਆਂ।
ਹਾਂ।
ਮਾੜੇ ਇਨਸਾਨ ਦੇ ਆਪਾਂ ਘਰੇ ਚਾਹ ਨਹੀਂ ਪੀਂਦੇ ਵੀ ਇਹਦਾ ਖਾਨਦਾਨ ਮਾੜਾ, ਆਪਾਂ ਨੂੰ ਲਾਜ ਲੱਗ ਜੂ, ਆਪਣੀ ਕੁੱਲ ਨੂੰ ਦਾਗ ਲੱਗ ਜੂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਚੰਗੀਆਂ ਆਪਾਂ ਰਿਸ਼ਤੇਦਾਰੀਆਂ ਟੋਹਨੇ ਆ ਤੇ ਚੰਗੀਆਂ ਅੱਜ ਕੱਲ੍ਹ ਮੇਲਿਆਂ ਦੇ ਵਿੱਚ ਸ਼ੌਂਕ ਜਾਗ ਗਏ ਲੋਕਾਂ ਨੂੰ, ਲੋਕ ਪੱਟ ਤੇ ਨੈਟਾਂ ਨੇ।
ਹਾਂਜੀ, ਹਾਂ।
ਪਹਿਲਾਂ ਲੋਕ ਤੇ ਭੋਲੇ, ਭੋਲੇ ਭੰਡਾਰੇ ਲੋਕ ਤੇ ਜਹੀ ਜੀ ਫੜ ਲਈ ਚੋਲੀ, ਜਹੀ ਜੀ ਫੜ ਲਈ ਚਾਰਲੀ।
ਠੀਕ ਹੈ ਜੀ। ਹਾਂਜੀ, ਹਾਂਜੀ।
ਅੰਨ੍ਹੀ ਕਾਣੀ ਲੰਗੜੀ ਟੁੱਡੀ ਕਬੂਲਤੀ।
ਹਾਂਜੀ, ਹਾਂਜੀ।
ਹੁਣ ਲੋਕਾਂ ਨੂੰ ਜਾਗ ਗਿਆ ਇਸ਼ਕ।
ਹਾਂਜੀ।
ਇਸ਼ਕ ਭੂਤਨਾ ਚਿੰਬੜ ਗਿਆ। ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਕੱਲੀ।
ਹਾਂ।
ਹਰੇਕ ਰੀਸ ਦੇ ਗੈਲ ਲੱਗ ਗਿਆ ਬਾਈ। ਮਾਲ ਕੋਈ ਮਾੜਾ ਪਾਲੀ ਰੱਖਦਾ ਨਹੀਂ।
ਨਹੀਂ ਰੱਖਦਾ।
ਚੰਗੇ ਤੋਂ ਚੰਗੇ ਨੂੰ ਹਰੇਕ ਡਿੱਗਦਾ ਹੈ।
ਹਾਂਜੀ।
ਵੀ ਆਪਾਂ ਚੰਗੀ ਖਾਨਦਾਨੀ ਬਣਾਈਏ, ਚੰਗਾ ਅਸਲਾ ਬਣਾਈਏ, ਚੰਗੇ ਅਸਲੇ ਦੀਆਂ ਆਪਾਂ ਪੱਠਾਂ ਪਾਲੀਏ, ਚੰਗੇ ਅਸਲੇ ਦੇ ਛੇਲੇ ਪਾਲੀਏ ਤੇ ਦੇਸਾਂ ਪ੍ਰਦੇਸਾਂ ਚੋਂ ਬੰਦੇ ਆਉਣ, ਆਪਣੇ ਨਾਲ ਗੱਲਾਂ ਬਾਤਾਂ ਕਰਨ, ਚੰਗੇ ਅਸਲੇ ਦੀ ਆਪਾਂ ਜਾਤ ਜੱਦ ਪਾਲ ਕੇ ਦੇਸਾਂ ਤੱਕ ਮੂਵੀਆਂ ਬਣਾ ਕੇ ਪਹੁੰਚਾਈਏ।
ਠੀਕ ਹੈ ਜੀ।
ਬਾਬਾ ਜੀ ਉਰਾਂ ਨੂੰ ਆਜੋ, ਗੱਲਾਂ ਤੁਹਾਡੇ ਨਾਲ ਵੀ ਦੋ ਕਰਨੀਆਂ ਨੇ।
ਚੰਗੀਆਂ ਦੇ ਰੌਲੇ।
ਮੈਨੂੰ ਸੋਹਣੀ ਲੱਗੀ। ਸਤਿ ਸ੍ਰੀ ਅਕਾਲ ਪਹਿਲਾਂ ਤਾਂ ਤੁਹਾਨੂੰ।
ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ ਖਾੜੇ ਦੇ ਵਿੱਚ, ਤੇ ਮੇਰੇ ਬਾਪਾਂ ਸਮਾਨ ਹੋ ਤੁਸੀਂ। ਜੀ। ਤੇ ਚੰਗੇ ਜਵਾਨ ਹੋ ਤੁਸੀਂ। ਜੀ। ਸੋਹਣੇ ਸੁਨੱਖੇ ਹੋ। ਜੀ। ਝੱਲਦੇ ਵੀ ਪੱਖੇ ਹੋ। ਜੀ। ਤੇ ਤੁਹਾਡੀ ਪੱਗ ਨੂੰ ਸਲਾਮ ਮੇਰੀ। ਇਹ ਪੱਗ ਬਾਬਾ ਜੀ ਤੁਹਾਡੀ ਮੈਨੂੰ ਬੜੀ ਸੋਹਣੀ ਲੱਗੀ। ਪਹਿਲੇ ਦਿਨੋਂ ਪੱਗ ਬੰਨ੍ਹਦੇ ਹੋ, ਪੱਗ ਦਾ ਸ਼ਿੰਗਾਰ ਕਰਦੇ ਹੋ। ਸ਼ਾਬਾਸ਼, ਧੰਨ ਹੈ ਮਾਲਕੋ, ਮੈਨੂੰ ਤੁਹਾਡਾ ਕਾਲਾ ਪਰਨਾ ਵੀ ਸੋਹਣਾ ਹੀ ਲੱਗਿਆ। ਤੇ ਜੁੱਤੀ, ਕੁੜਤਾ, ਚਾਦਰਾ, ਪਾਕਿਸਤਾਨੀ ਟੌਰ ਹੈ, ਹੋਰਾਂ ਨਾਲੋਂ ਵੱਖਰੀ ਹੋਰ ਹੈ।
ਮੋਹਰਾਂ ਵਾਲੀ
ਚੰਗੀ ਤੁਹਾਡੀ ਮੋਹਰਾਂ ਵਾਲੀ ਚਾਲ ਹੈ। ਤੇ ਵਧੀਆ ਸੋਟੀ ਲੈ ਕੇ ਹੱਥ ਦੇ ਵਿੱਚ ਪਾਈ ਮਾਲਾ ਤੇ ਤੁਹਾਡੀ ਚੰਗੀ ਹਾਲ ਹੈ। ਹਾਂਜੀ, ਬੱਕਰੀਆਂ ਦਿਖਾਓ ਮੈਨੂੰ ਵਧੀਆ ਤੋਂ ਵਧੀਆ ਕੁਆਲਿਟੀ ਦੀਆਂ ਕੱਢੋ ਵੀਰੇ। ਬਾਈ ਜੀ, ਤੇਰੀਆਂ ਵੀ ਫੜ ਲਿਆ, ਤੇਰੀਆਂ ਵੀ ਪੁੱਛੂੰ ਮੈਂ ਗੱਲਾਂ।
ਮੇਰੀਆਂ ਹੀ ਆ ਜੀ ਉਹ।
ਅੱਛਾ, ਆ ਜਾਓ ਫਿਰ, ਤੁਸੀਂ ਆ ਜਾਓ ਪਹਿਲਾਂ ਤੁਹਾਡੀ।
ਨਹੀਂ, ਨਹੀਂ, ਇਹੀ।
ਨਹੀਂ, ਗੱਲਾਂ ਜ਼ਰੂਰ ਕਰਨੀਆਂ ਨੇ।
ਬਈ ਮੈਂ ਗੱਲਾਂ ਗੁੱਲਾਂ ਤਾਂ ਨਹੀਂ ਕਰ ਸਕਦਾ।
ਉਹ ਗੱਲ ਕਰੀ ਕਰਨੀ।
ਨਹੀਂ, ਨਹੀਂ, ਤੂੰ ਹੀ ਤੂੰ ਕਰੀ ਜਾ ਜੋ ਕਰਨਾ, ਤੂੰ ਹੀ ਕਹੀ ਜਾ ਜੋ ਕਰਨਾ।
ਗੱਲਾਂ ਦੋ ਕਰ ਲੈ।
ਇਹ ਪਿੰਡ ਦੱਸਣਾ।
ਹਾਂਜੀ, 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 ਹਾਂਜੀ।
ਲਗੇਰੀ ਪਿੰਡ ਤੋਂ ਜੀ।
ਕਰ ਲਿਆ ਮੈਂ ਤੇਰੇ
ਪਿੰਡ ਲਗੇਰੀ।
ਲਗੇਰੀ।
ਬਾਈ ਜੀ, ਤੁਸੀਂ ਮੰਗੇ ਦੇ ਕੀ ਲੱਗਦੇ ਹੋ ਜੀ?
ਯਾਰ ਦੋਸਤ ਆ ਜੀ।
ਯਾਰ ਦੋਸਤ, ਰਿਸ਼ਤੇਦਾਰ ਹੋ।
ਹਾਂਜੀ, ਹਾਂਜੀ।
ਇੱਕ ਬਿਰਾਦਰੀ ਦੇ ਬੱਚੇ ਹੋ।
ਹਾਂਜੀ, ਹਾਂਜੀ।
ਮੰਗੇ ਦੀਆਂ ਯਾਰੀਆਂ ਹੀ ਬਹੁਤ ਨੇ।
ਬਹੁਤ ਜੀ।
ਤੇ ਮੰਗੇ ਦੀਆਂ ਬਾਈ ਦੀਆਂ ਰਿਸ਼ਤੇਦਾਰੀਆਂ ਹੀ ਬਹੁਤ ਨੇ। ਬਹੁਤ। ਮੰਗੇ ਦਾ ਸਾਰੇ ਮਤਲਬ ਹਾਥੀ ਦੀਆਂ ਪੈੜਾਂ 'ਚ ਇੱਕੇ ਪੈੜ ਆ ਗਈ।
ਹਾਂਜੀ, ਹਾਂਜੀ, ਹਾਂਜੀ।
ਵੀ ਮੈਨੂੰ ਐਂ ਲੱਗਦਾ ਹੈ ਮੰਗੇ ਬਾਈ ਦਾ ਸਾਰੇ ਪੰਜਾਬ ਨਾਲ ਪਿਆਰ ਹੈ।
ਹਾਂਜੀ, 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 ਹਾਂਜੀ।
ਮੰਗੇ ਬਾਈ ਨੇ ਸਾਰੇ ਪੰਜਾਬ ਨਾਲ ਵਿਗਾੜੀ ਨਹੀਂ।
ਸਾਡਾ ਪਿਓਰ ਬੱਚਾ ਹੈ, ਪਿਓਰ ਬੱਚਾ।
ਮੰਗੇ ਬਾਈ ਨੇ ਤਾੜੀਆਂ ਮਾਰੀਆਂ ਨੇ, ਤਾੜੀਆਂ। ਤੇ ਤਿੱਤਰ ਕਬੂਤਰ ਉਡਾਏ ਨੇ ਕੋਠਿਆਂ ਤੇ।
Very good.
ਦਾਣੇ ਪਾਏ ਨੇ ਕੋਠਿਆਂ ਤੇ।
Very good.
ਮੰਗੇ ਬਾਈ ਨੇ ਚੰਗੇ ਤੋਂ ਚੰਗੇ ਮਾਲ ਰੱਖੇ।
Very good.
ਮੰਗੇ ਬਾਈ ਨੇ ਚੰਗੇ ਤੋਂ ਚੰਗੇ ਪਾਲੀਆਂ ਦੇ ਨਾਲ ਯਾਰੀ ਰੱਖੀ।
Very good.
ਮੰਗੇ ਬਾਈ ਨੇ ਬਹੁਤ ਬਹੁਤ ਆਪਦਾ ਨਾਮ ਕਮਾਇਆ।
Very good.
ਧਰਤੀ ਮਾਤਾ ਤੇ ਆਏ ਦਾ ਨਾਮ ਕਮਾਇਆ।
ਨਹੀਂ ਬਸ।
ਧੀ ਪੁੱਤ ਉਹੀ ਆਵੇ ਜਿਹੜਾ ਮਾਂ ਬਾਪ ਦਾ ਨਾਂ ਕੱਢੇ।
ਇਹ ਗੱਲ ਹੈਗੀ ਆ।
ਠੀਕ ਹੈ।
ਹੈਗਾ।
ਸਾਡਾ ਬੱਚਾ ਉਹ।
ਇੱਕ ਊਤ ਹੁੰਦਾ ਹੈ, ਇੱਕ ਕਬੂਤ ਹੁੰਦਾ ਹੈ, ਇੱਕ ਪੁੱਤ ਸਬੂਤ ਹੁੰਦਾ ਓਏ।
ਹਾਂ, ਇੱਕ ਦੂਤ ਹੁੰਦਾ। ਜਿਹਨੇ ਸਭ
ਆ ਸਬੂਤ
ਮੇਰਾ ਬੰਗਾ ਬਾਈ
ਸਬੂਤ ਆ,
ਸਬੂਤ ਹੈ।
ਪੁੱਤ ਸਬੂਤ ਹੈ,
ਜੇ ਸਭ
ਸਬੂਤ।
ਅਸਲੀ ਮਾਂ ਦਾ ਪੁੱਤ ਹੈ, ਅਸਲੀ ਮਾਂ ਦੀ ਕੁੱਖ ਚੋਂ ਜੰਮਿਆ, ਅਸਲੀ ਮਾਂ ਦਾ ਪੁੱਤ ਹੈ।
ਬੜਾ ਭੁੰਡਾ।
ਮੇਰੇ ਬਾਈ ਦੀਆਂ ਮੈਂ ਕੀ ਕੀ ਸਿਫਤਾਂ ਕਰਾਂ ਮੋੜ ਮੋੜ ਕੇ। ਸਤਿ ਸ੍ਰੀ ਅਕਾਲ ਬਾਬਾ ਜੀ, ਆਜੋ ਤੁਹਾਡਾ ਵੀ ਪੁੱਛਦਾ ਹਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਆਇਆ ਮਿਲਦਾ ਗੱਲ ਕਰਾਂ ਮਿਲਦਾ।
ਤੇ ਕਾਲੀ ਪੱਗ ਰੱਖਦੇ ਹੋ, ਹੱਥ 'ਚ ਰੁਮਾਲ ਬਾਬਾ ਜੀ,
ਹਾਂ,
ਰੁਮਾਲ ਦੇ ਨਹੀਂ ਜੀ ਹੈਗਾ ਪਿੱਛੇ ਨੂੰ
ਕੋਈ ਨਹੀਂ, ਕੋਈ ਨਹੀਂ ਹੈਗਾ।
ਤੇ ਕੋਕਿਆਂ ਵਾਲੀ ਖੁੰਡੀ,
ਕਾਲਾ।
ਗੱਲ ਸੁਣਾ ਮਾਰੀ।
ਤੇ ਕੋਕਿਆਂ ਵਾਲੀ ਖੁੰਡੀ,
ਉਹ ਬੱਕਰੀ ਘੂਰਦੇ ਰਹਿਣ ਕੀ ਲੱਤ ਨਾ ਦਿਖਾ ਦੰਦ।
ਕੋਕਿਆਂ ਵਾਲੀ ਖੁੰਡੀ, ਮਗਰ ਪੈ ਗਈ ਭੁੰਡੀ,
ਹਾਂ, ਲੜ ਕੇ ਚੁੰਡੀ।
ਇੱਧਰ ਨੂੰ ਕੱਢ ਦੇ ਬੱਕਰੀ। ਆ ਵੀ ਕੱਢ ਦੇ।
ਚਾੜ ਕੇ ਰੱਖਦਾ ਬਾਬਾ ਸੁੰਡੀ, ਕੋਈ ਪੂਰੀ ਵਜਾਉਂਦਾ ਤੂੰਬੀ,
ਹਾਂ,
ਹਾਂ, ਵੈਰੀ ਗੁੱਡ।
ਕਾਲੀ ਦਾੜ੍ਹੀ ਤੇ ਕਾਲੀ ਪੱਗ, ਸੋਹਣਾ ਚਿੱਟਾ ਚਾਦਰਾ ਡੱਬੀਆਂ ਵਾਲਾ, ਮੈਨੂੰ ਪਸੰਦ ਬੜੀ ਆਈ ਬਾਬਾ ਜੀ।
ਹਾਂ, ਵੈਰੀ ਗੁੱਡ।
ਹੱਥ ਮਿਲਾ ਲਓ ਮੇਰੇ ਨਾਲ, ਮਿੱਤਰ ਬਣ ਗਏ ਮੇਰੇ ਨਾਲ, ਮਿੱਤਰਾਂ ਦੀ ਯਾਰੀ ਪੁਗਾਵਾਂਗੇ ਜੇ ਜਿਉਂਦੇ ਰਹੇ।
ਵੈਰੀ ਗੁੱਡ ਜੀ। ਹਾਂ ਹਾਂ,
ਯਾਰੀ ਲਾਉਣ ਦਾ ਧਿਰਗ ਨਹੀਂ, ਪੱਗ ਵਟਾਉਣ ਦਾ ਧਿਰਗ ਨਹੀਂ, ਜੇ ਪੱਗ ਦੀ ਬੰਦੇ ਨੇ ਲਾਜ ਨਾ ਰੱਖੀ।
ਓਏ ਉਹ ਪਠੋਰਾ ਫੜੀ।
ਕਹਿੰਦਾ ਜਿਸ ਨੂੰ ਪੱਗ ਦੀ ਕੀਮਤ ਦਾ ਪਤਾ ਹੈ ਨਹੀਂ, ਉਸ ਨੂੰ ਪੱਗ ਵਟਾਉਣ ਦੀ ਲੋੜ ਕੀ ਆ?
ਹਾਂਜੀ, ਦਾ ਲੋੜ ਕੀ ਹੈ?
ਜਿਹੜਾ ਸ਼ਰਾਬ
ਚਲੋ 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 ਚਲੋ,
ਹੈ
ਬੋਲ ਤੇ ਬੋਲ ਬੋਲ ਬੋਲ।
ਕੋਈ ਨਹੀਂ, ਚਲੋ ਚਲੋ,
ਪੈਗ ਕੋਈ ਨਹੀਂ।
ਚਲੀ ਚਲੋ,
ਕਹਿੰਦਾ ਆਣ ਪੈਂਦੀ ਗਰੀਬੀ ਹਰ ਇਨਸਾਨ ਉੱਤੇ, ਤੇ ਮਿੱਤਰ ਮਿੱਤਰਾਂ ਦਾ ਪਾਸਾ ਵੱਟ
ਕਿਹਨੂੰ ਪੈਗ ਪਾ।
ਬਚ ਜਾਂਦੇ।
ਜਾਂਦੇ। ਹੁੰਦਾ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਤੇ ਮੱਖਣੀਆਂ ਮਿਸਰੀਆਂ ਵਾਂਗੂ ਚੱਟ ਜਾਂਦੇ।
ਹਾਂਜੀ ਠੀਕ ਹੈ।
ਹੁੰਦਾ ਕੋਲ ਦਾ ਕੋਲ ਕੋਈ ਖਾ ਜਾਂਦੇ।
ਭਾਈ ਭਾਈਆਂ ਤੋਂ ਭੱਜ ਜਾਂਦੇ,
ਹਾਂਜੀ,
ਠੀਕ ਹੈ ਜੀ।
ਛੱਤਾਂ ਪੂਰ ਦੇ ਅੰਮਾਂ ਦੇ ਜਾਏ, ਜੇ ਮਾੜੇ ਜੇ ਚੰਗੇ। ਬਸ ਮਾੜਾ ਮੋਟਾ ਤੂੰ ਕਹਿ ਲੈ।
ਸਰਦਾਰ ਜੀ, ਤੁਸੀਂ ਵੀ ਘੁੱਟ ਪਾ ਬੋਲੋ।
ਆ ਜਾਓ।
ਅਖੇ ਇਹਨਾਂ ਮਿਰਗਾਂ ਨੂੰ ਧੁੱਪਾਂ ਕੀ ਆਂਦੀਆਂ ਵੇ, ਤੇ ਇਹਨਾਂ ਲੋਹਿਆਂ ਨੂੰ ਕੀ ਆਂਦੇ ਖੇਤਾਂ।
ਗੱਲ ਕਰੀਆਂ ਹੈ
ਅਖੇ ਜਿਉਂ ਜਿਉਂ ਸੱਟਾਂ ਨੀ ਓਏ ਪੈਂਦੀਆਂ, ਤੇ ਸੱਜਣਾ ਤਿਉਂ ਤਿਉਂ ਫੜੇ ਸੁਭਾਅ।
ਔਰ
ਇਸ ਪੂਰ ਤ੍ਰਿੰਜਣ ਦੀਆਂ ਕੁੜੀਆਂ ਅਖੇ ਫੇਰ ਨੀ ਬਹਿਣਾ ਰਲ ਕੇ, ਵੇ ਕਈ ਸਹੁਰੇ ਗਈਆਂ ਕਈ ਪੇਕੇ, ਸੱਜਣਾ ਕਈ ਵਿਛੜ ਗਈਆਂ ਮਰ ਮਰ
ਮਰ ਮਰ ਕੇ।
ਮਰ ਮਰ ਕੇ।
ਕੇ। ਆਹ ਰੂਹਾਂ ਮੁੜ ਕੇ ਨੀ ਇਕੱਠੀਆਂ ਹੋਣੀਆਂ।
ਹਾਂਜੀ,
ਅਗਲੇ
ਨਹੀਂ ਹੋਣੀ।
ਜਿਹੜੀ ਗੱਲ ਅੱਜ ਆਪਣੀ
ਬਾਪ ਪੰਜ ਕਿਹੜਾ ਕਿਹੜਾ ਕਰਦਾ।
ਕਿੱਥੋਂ ਆਏ ਇਹ?
ਸੁਣੋ ਜੀ ਜਨਾਬ, ਜਿਹੜੀ ਗੱਲ ਅੱਜ ਆਪਣੇ ਮੂੰਹ ਚੋਂ ਨਿਕਲ ਗਈ, ਇਹ ਕੱਲ ਨੂੰ ਰੂਹ ਇਕੱਠੀ ਨਹੀਂ ਹੋਣੀ।
ਹਾਂਜੀ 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 ਹਾਂਜੀ, ਸੋਫਾ ਲਾਇਆ। ਹਾਂਜੀ, ਨਹੀਂ ਹੋਣੀ।
ਜਿਹੜੀ ਕੱਚੀ ਮੰਦੀ ਮੇਰੀ ਜ਼ਬਾਨ ਚੋਂ ਅੱਜ ਨਿਕਲ ਗਈ, ਇਹ ਕੱਲ ਨੂੰ ਗੱਲ ਨਹੀਂ ਨਿਕਲਣੀ।
ਹਾਂਜੀ
ਜੇ ਮੈਥੋਂ ਅੱਜ ਮਾੜੀ ਚੰਗੀ ਕਹੀ ਗਈ ਤਾਂ ਉਹ ਕਹੀ ਗਈ, ਮੇਰੀ ਬਰਦਾਸ਼ਤ ਕਰਨਾ।
ਹਾਂਜੀ ਹਾਂਜੀ, ਨਾ ਨਾ, ਕੋਈ ਗੱਲ ਨਹੀਂ।
ਗਰੀਬ ਬੱਚਾ ਜਾਣ ਕੇ, ਗਰੀਬ ਨਵਾਜ਼ ਜਾਣ ਕੇ ਮੈਨੂੰ ਮਾਫੀ ਦੇਣੀ ਬਾਈਆਂ ਨੇ।
ਹਾਂਜੀ ਹਾਂਜੀ,
ਤੇ ਆਹ ਰੂਹਾਂ ਇਕੱਠੀਆਂ ਹੋ ਗਈਆਂ, ਪਤਾ ਨਹੀਂ ਜ਼ਿੰਦਗੀ 'ਚ ਹੋਵਾਂਗੇ, ਪਤਾ ਨਹੀਂ ਨਾ ਹੋਵਾਂਗੇ। ਇਹ ਸਾਹ ਭਰੀਆਂ ਖੱਲਾਂ ਨੇ, ਮਸਤੀ ਦੀਆਂ ਛੱਲਾਂ ਨੇ,
ਵੈਰੀ ਗੁੱਡ,
ਤੇ ਘਿਓ ਮੱਲਾਂ ਨੂੰ, ਦਾਰੂ ਗੱਲਾਂ ਨੂੰ।
ਵੈਰੀ ਗੁੱਡ, ਵੈਰੀ।
ਅਖੇ ਮਜਨੂੰ ਆਖਦਾ ਲੇਲਾ ਕਮਲੀਏ ਨੀ।
ਖਿੱਚ ਕੇ ਲਾ ਬਾਬਾ ਜਰਾ।
ਦੋ ਜਹਾਨਾਂ ਦੀ ਚੋਰ ਮੇਰੀ ਨੀ, ਜਿੰਨੇ ਜਿਉਂਦਿਆਂ ਦਗਾ ਕਮਾ ਲਿਓਈ, ਮੋਇਆਂ ਰੱਖਦੀ ਕੀ ਲੇਲਾ ਲੋੜ ਮੇਰੀ। ਗੁੱਡੀ ਅਸਮਾਨ ਚੜਾਏ ਕਿਤੇ, ਲੇਲਾ ਕੱਜ ਦਿੰਦੀ ਹੇਠੋਂ ਡੋਰ ਮੇਰੀ। ਨੀ ਪਹਿਲਾਂ ਦੇ ਕੇ ਝਾਕ ਬਹਿਸ਼ਤ ਵਾਲੀ ਤੇ 12 ਸਾਲ ਜੰਗਲਾਂ 'ਚ ਵਸਾਰ ਹੋਈ।
ਸ਼ਾਬਾਸ਼।
ਅਖੇ ਮਜਨੂੰ ਸੁੱਕ ਸੰਗ ਲੱਕੜੀ ਦੇ ਵਾਂਗ ਹੋਇਆ। ਅਖੇ ਮਜਨੂੰ ਸੁੱਕ ਸੰਗ ਲੱਕੜੀ ਦੇ ਵਾਂਗ ਹੋਇਆ, ਤੇ ਮਾਛੀ ਆਣ ਕੁਹਾੜਾ ਸਿਰ ਮਾਰਿਓਈ। ਮਜਨੂੰ ਯਾਰ ਦੀ ਬੇਨਤੀ ਫੇਰ ਵੀ ਅਖੇ ਰੱਬ ਅੱਗੇ, ਤੇ ਜਾਂਦੀ ਵਾਰ ਵੀ ਲੇਲਾ ਮੂੰਹ ਪਕਾ। ਜਿਹੜੇ ਇਹ ਸੱਚੇ ਆਸ਼ਕਾਂ ਦੀ ਗੱਲ
ਐ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ, ਸੁੱਕ ਜਾਂਦੇ ਨੇ ਵਾਂਗ ਹੋ ਕਾਨਿਆਂ ਦੇ। ਐ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ, ਸੁੱਕ ਜਾਂਦੇ ਨੇ ਵਾਂਗ ਹੋ ਕਾਨਿਆਂ ਦੇ।
ਚੱਲ ਬਸ, ਦਾਰੂ ਪੀਤੀ ਗੱਲ ਭੁੱਲ ਗਈ।
ਕੋਈ ਦੇਖੋ, ਬੱਕਰੀਆਂ ਦਿਖਾ ਦਿਓ।
ਬੋਲ ਬੋਲ, ਆਹ ਤਾਂ ਬੋਲੋ, ਆਹ ਤਾਂ ਬੋਲੋ।
ਸੌਰੀ।
ਐ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ, ਸੁੱਕ ਜਾਂਦੇ ਨੇ ਵਾਂਗ ਕਾਨੇ, ਕੋ ਸੁੱਕ ਜਾਂਦੇ ਨੇ, ਕੋ ਸੜ ਜਾਂਦੇ ਨੇ, ਕੋਈ ਲੋਕੀ ਮਾਲ ਨਾਲ ਤਾਨਿਆਂ ਦੇ।
ਉਸ ਲੱਕੜੀ
ਬੱਧੇ ਇਸ਼ਕ ਦੇ, ਬੱਧੇ ਇਸ਼ਕ ਦੇ ਛੁੱਟਦੇ ਨੇ ਵਿਧੀ ਚੰਦਾ, ਲੋਕੀ ਮਾਲ ਨਾਲ ਤਾਨਿਆਂ ਦੇ। ਬੱਧੇ ਜੇਲ੍ਹ ਦੇ ਛੁੱਟ ਜਾਂਦੇ, ਕੈਦੀ ਜੇਲ੍ਹ ਖਾਨੇ।
ਉੱਪਰ ਰੱਖ।
ਹਾਂਜੀ।
ਸਾਡੇ ਪਤਾ ਹੈ ਗੱਡੀ ਸਾਂਭੇਗਾ।
ਅੱਛਾ ਜੀ, ਅੱਛਾ। ਬਹੁਤ ਸੋਹਣੀ ਹੈ ਪੱਠ।
ਹਾਂਜੀ, ਹਾਂਜੀ, ਹਾਂਜੀ।
ਸ਼ੌਕੀਨ ਰੱਖੀ ਹੈ।
ਹਾਂਜੀ, ਹਾਂਜੀ।
ਉਹ ਕਾਲੀ ਡੱਬੀ ਵਿੱਚ ਫੀਮ ਰੱਖੀ ਹੈ।
ਵੈਰੀ ਗੁੱਡ।
ਕਰੀਆਂ ਬੱਕਰੀਆਂ ਲੱਗ ਰਹੀ।
ਬਹੁਤ ਸੋਹਣੀ ਹੈ ਜੀ ਇਹ ਵੀ ਤੇਰੀ ਬੱਕਰੀ, ਮੇਰਾ ਖਿਆਲ ਦੂਏ ਹੋਣੀ।
ਦੂਜੇ।
ਹਾਂ, ਜਵਾਨ ਕਰਕੇ ਆਸ ਲਵਾਉਣਾ ਪੱਠਾ, ਕੱਚੀਆਂ ਨਹੀਂ ਕਟਾਉਂਦਾ।
ਹਾਂਜੀ, ਹਾਂਜੀ।
ਇਹਦਾ 22-23 ਇੰਚ ਦਾ, 1.5 ਫੁੱਟ ਦਾ ਕੰਨ ਹੈ। 1.5 ਫੁੱਟ ਦਾ ਕੰਨ ਹੈ।
18 ਇੰਚ ਹੋ ਗਿਆ।
20-21 ਲਵੇ ਹੈ। 20-21 ਦਾ ਕੰਨ ਦੇ।
1.5 ਫੁੱਟ ਤੋਂ ਜ਼ਿਆਦਾ ਹੀ ਹੈ ਕੰਨ। 1.5 ਫੁੱਟ ਤੋਂ ਜ਼ਿਆਦਾ ਹੈ ਕੰਨ।
ਮੇਰੇ ਬਾਈ ਦੀ ਬੱਕਰੀ ਦਾ 1.5 ਫੁੱਟ ਦਾ ਕੰਨ ਜੀ, ਜੋ ਮਰਜ਼ੀ ਸ਼ੱਕ ਮਟਿਆ ਲੇ, ਚਾਹੇ ਜਦ ਮਰਜ਼ੀ ਆ ਕੇ ਪੀਤਾ ਲਾ ਲੇ।
ਪੀਤਾ ਮਾਰ ਕੇ ਦੇ।
ਹਾਂ, ਜਿਹਨੇ ਵੀ ਲਾਉਣਾ ਹੈ।
ਸੁਣੀ ਜਾਵੇ।
ਛੱਡ ਦੇ।
ਬਹੁਤ ਬਹੁਤ ਚੰਗੀਆਂ ਬੱਕਰੀਆਂ ਨੇ ਜੀ, ਬਾਈਆਂ ਦੇ ਧੰਨਵਾਦ। ਤੇ ਮੈਂ ਮਾੜੀ ਜੀ ਗੱਲਬਾਤ ਕਰ ਲਾਂ। ਬੱਕਰੀਆਂ ਦਾ ਸ਼ਾਟ ਅਸੀਂ ਹੁਣ ਸੂਈਆਂ ਵਾਲਾ ਮਾਰਾਂਗੇ, ਫੜ ਕੇ ਰੱਖਿਓ। ਚੰਗਾ ਜਿਹਾ ਬੋਕ ਫੜ ਲਾ ਕੋਈ।
ਹੈ ਜੀ ਬੋਕ।
ਆਹੀ ਹੈ, ਹੋਰ ਤਾਂ ਨਹੀਂ ਕੋਈ? ਤੇ ਚੰਗੀਆਂ ਚੰਗੀਆਂ ਬੱਕਰੀਆਂ ਰੱਖ ਲਓ, ਅਸੀਂ ਤੁਹਾਡੀ ਫੋਟੋ ਲਾਵਾਂਗੇ ਮੂਹਰੇ। ਤੇ ਥੋੜੀ ਜੀ ਗੱਲਬਾਤ ਕਰਦਾ ਮੇਰੇ ਬਾਈ ਮੰਗੇ ਵਾਸਤੇ। ਤੇ ਬਾਈ ਜੀ, ਬਾਬਾ ਜੀ, ਹੌਲੀ ਉਰੇ ਆ ਜਾਓ।
ਪੱਧਰੇ ਨੂੰ ਜਿੱਥੇ ਸੁੱਕੀ ਥਾਂ ਲੈ ਕੇ ਜਾਓ ਨਾ, ਗਿੱਲੀ ਥਾਂ ਫਾਇਦਾ ਕੀ ਹੈ?
ਪਾਕਿਸਤਾਨੀ ਨਸਲਾਂ ਦੀਆਂ ਦੋ ਪੱਠਾਂ ਫੜ ਲਿਓ, ਲੋਹੀਆਂ ਤਕੜੀਆਂ ਬੱਕਰੀਆਂ। ਉਰੇ ਲਿਆਓ ਬਾਈ, ਫੜ ਲਓ ਬੱਕਰੀਆਂ ਜੋ ਲਓ, ਲੈ ਇੱਧਰ ਫੜ ਲਓ।
ਨਾਲੇ ਵਿਕੇ ਵਿਕੇ ਹੋਏ
ਕੋਈ ਨਹੀਂ, ਕੋਈ
ਲੋਹੀਆਂ ਹੀ ਲੋਹੀਆਂ।
ਇੱਕ ਉਹਦੇ ਕਨੀ ਤੋਰਦੇ, ਫਿਰ ਇੱਕ ਉਹਦੇ ਕਨੀ ਇਕੱਠੀ ਬਣਾਈ। ਆਹ ਦੇਖੋ ਜੀ, ਲੋਹੀਆਂ ਪੱਠਾਂ ਪਿਓਰ ਅੰਬਰਸਰੀਆਂ,
ਮੱਖੀ ਚੀਨੀਆਂ।
ਵਧੀਆ ਪੱਕੀਆਂ ਲੋਹੀਆਂ, ਤੇਲੂਆ ਰੰਗੀਆਂ ਜੀ। ਹਜੇ ਮੇਰਾ ਖਿਆਲ ਹੈ ਭਲੂਣਾ ਬੱਚੀਆਂ ਨੇ ਜੀ, ਘਰ ਦੀਆਂ ਪਾਲੀਆਂ ਹੋਈਆਂ ਨੇ।
ਅਜੇ ਬੱਚੀਆਂ ਜਿਹੜਾ ਪਾਸ ਨਹੀਂ ਹੋਈਆਂ।
ਇੱਕ ਬਾਈ ਉਹ ਲੈ ਕੇ ਆ ਗਿਆ ਕਿੱਡੇ ਕਿੱਡੇ ਕੰਨਾਂ ਵਾਲੀ ਬੱਕਰੀ, ਐਡਾ ਕੰਨੇ ਨਹੀਂ ਮਿਲਦਾ ਛੇਤੀ, ਬਹੁਤ ਤਕੜੇ ਕੰਨ ਨੇ ਬੱਕਰੀਆਂ ਦੇ। ਇਹ ਆਪਣੇ ਪਿਓਰ ਅੰਮ੍ਰਿਤਸਰ ਦੀ ਜੜ੍ਹਾਂ 'ਚ ਹੈ ਬੰਦਾ। ਤੇ ਬਾਬਾ ਜੀ ਮੇਰਾ ਖਿਆਲ ਵੀ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਨੇੜੇ ਬੱਕਰੀਆਂ ਚਾਰਦਾ ਹੈ।
ਦੀਨਾ ਨਗਰ, ਹਾਂ ਦੀਨਾ ਨਗਰ,
ਹਾਂਜੀ ਹਾਂਜੀ
ਤੇ ਨਾਲੇ ਮੇਰਾ ਖਿਆਲ ਹੈ ਵੀ ਫੌਜੀਆਂ ਨਾਲ ਗੱਲਾਂ ਮਾਰਦਾ ਹੈ।
ਹਾਂ।
ਸਾਰਿਆਂ ਨਾਲ ਪੂਰਾ ਪਿਆਰ ਕਰਦਾ ਬਾਬਾ।
Very good.
ਚੰਗੀਆਂ ਬੱਕਰੀਆਂ ਨੇ ਬਾਈ ਲਵੇ, ਬਹੁਤ ਪਾਕਿਸਤਾਨੀ ਨਸਲਾਂ। ਤੇ ਮੇਰੇ ਬਾਈ ਮੰਗੇ ਨੇ ਬਹੁਤ ਤਕੜੀ, ਅੱਜ ਉਹਨਾਂ ਦੀ ਮੈਂ ਸਿਫਤ ਕਰਦਾ।
ਉਹ ਦੋ ਪੋਣਾ ਪੱਠਾ ਵੀ ਨਿੱਕੀਆਂ।
ਮੈਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ, ਗੁਰਦਾਸਪੁਰ ਦੇ ਵਿੱਚ, ਬਾਈ ਜੀ ਗੱਲ ਸੁਣੋ ਰੌਲਾ।
ਆਹੋ ਲੈ ਕੇ ਆਈ
ਤੇ ਮੇਰੇ ਬਾਈ ਮੰਗੇ ਨੇ ਇੱਧਰ ਤੋਰਤਾ ਲੋਕਾਂ ਲਵੇ ਵੀਡੀਓ ਬਣਾਉਣ। ਨਹੀਂ ਮੈਂ ਕਦੇ ਆਉਂਦਾ ਨਹੀਂ ਸੀ।
ਕਰਦੇ ਪੁੱਤ।
ਮੇਰੇ ਬਾਈ ਦੀਆਂ ਸਿਫਤਾਂ ਕਰੋ ਸਾਰੇ ਵੀ ਉਹ ਹੁਣ ਵੀ ਤੁਹਾਡੀਆਂ ਬਹੁਤ ਬਹੁਤ ਚੜ੍ਹਾਈਆਂ,
ਲਓ ਜੀ ਰਾਜੂ ਸ਼ਾਹ ਜੀ ਲੋਹੀਆਂ।
ਇਹ ਵਧੀਆ ਬੰਦਾ ਆ ਸਾਡਾ ਯਾਰ ਦੋਸਤ ਆ।
ਬਹੁਤ ਪ੍ਰਦੇਸ਼ਾਂ 'ਚ ਬੈਠਾ ਤੁਹਾਡੀ ਚੜ੍ਹਾਈ ਕਰਾ ਰਿਹਾ, ਦੁਨੀਆ ਤੱਕ ਤੁਹਾਨੂੰ ਨੈਟਾਂ ਤੇ ਪਹੁੰਚਾ ਰਿਹਾ ਬੈਠਾ ਬੈਠਾ,
ਆਹ ਉਹ ਦੂਜੀਆਂ ਲਈ ਦੋ ਨਿੱਕੀਆਂ ਪੱਠਾਂ।
ਬੈਠਾ ਬੈਠਾ ਤੁਹਾਨੂੰ ਨੈਟਾਂ ਤੇ ਮੇਰਾ ਮੰਗਾ ਬਾਈ ਪਹੁੰਚਾ ਰਿਹਾ। ਉਹ ਤੁਹਾਡੀਆਂ ਗੱਲਾਂ ਬਾਹਰਲੇ ਮੁਲਕਾਂ 'ਚ ਬੈਠਾ ਬੈਠਾ ਦਿਮਾਗ ਨਾਲ ਕਰਾ ਰਿਹਾ।
ਤਾਹਾਂ ਚੱਕ ਲੈ।
ਆ ਜਾਓ ਜੀ। ਤੇ ਬਾਈ ਹੋਰ ਕਿਸੇ ਨੇ ਗੱਲਬਾਤ ਮੇਰੇ ਨਾਲ ਕਰਨੀ ਚਾਹੁੰਦਾ? ਬੌਲੀ ਵਿੰਗੀ ਜਿਹੀ ਜੀ ਮੈਂ ਗਰੀਬ ਬੰਦਾ ਕਰ ਸਕਦਾ ਬਾਈ।
ਆ ਕਰੋ ਠੀਕ ਆ, ਗੱਲਬਾਤ ਕਰ ਕੋਈ ਲੈ।
ਖੁੱਲਾ ਸੱਦਾ ਸਭ ਨੂੰ ਬਾਈ, ਕੋਈ ਖੁੱਲਾ ਸੱਦਾ ਸਭ ਨੂੰ।
ਇੱਧਰ ਆ ਜਾ ਕਹਿੰਦਾ।
ਇਹ ਮੰਗੇ ਦਾ ਲੜਕਾ ਜੀ, ਮੰਗੇ ਦੇ ਲੜਕੇ ਦੀ ਗੱਲ ਕਰਾਓ।
ਹਾਂਜੀ ਹਾਂਜੀ,
ਉਹ ਦੱਸ ਪਿੰਡ ਨਾਂ ਦੇ ਯਾਰ।
ਲਗੇਰੀ ਆ ਪਿੰਡ।
ਪਿੰਡ ਲਗੇੜੀ ਆ, ਚਿਚੜੀ ਮਾਰੀ
ਪਰਾਂ ਸਿੱਧੀ
ਬਾਈ।
ਓਏ।
ਕਿਸੇ ਬਾਈ ਦੇ ਮਨ 'ਚ ਨਾ ਰਹਿ ਜੇ ਗੱਲਬਾਤ ਕਰਨ ਕਨੀਓ ਮੇਰੇ ਨਾਲ।
ਆ ਨਿੱਕੀਆਂ ਆ ਦੋ ਮੇਮਣੀਆਂ ਲੈ ਦੇਖੀਆਂ।
ਤੇ Raju Dirba ਤੁਹਾਡੇ ਪਿੰਡ ਵਿੱਚ ਪਹੁੰਚਿਆ ਹੋਇਆ ਮੇਲੇ ਦੇ ਵਿੱਚ, ਬਾਬਾ ਮੰਡਾਲੀ ਸ਼ਰੀਫ ਵਾਲੇ ਬਾਬੇ ਦੇ ਮੇਲੇ 'ਚ, ਉਹਦੇ ਚਰਨਾਂ ਦੇ ਵਿੱਚ ਨਮਾਜ਼ ਹੈ।
ਹਾਂਜੀ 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 ਹਾਂਜੀ।
ਬੋਲੋ ਭਾਈ ਵਾ ਮੋਢਿਆਂ ਕਰ ਸਪੀਕਰ ਜਿਹਾ।
ਇਹ ਲਗੇਰੀ ਪਿੰਡ ਆ।
ਤੇ ਕਿਸੇ ਦੇ ਮਨ ਚ ਨਾ ਰਹਿ ਜੇ, ਜਿਹਨੇ ਮੇਰੇ ਨਾਲ ਖੁੱਲ ਕੇ ਗੱਲਬਾਤ ਕਰਨੀ ਹੈ ਕਰ ਸਕਦਾ ਹੈ। ਕੋਈ ਮੇਰਾ ਵੀ ਉਸਤਾਦ ਮੈਨੂੰ ਟੱਕਰ ਸਕਦਾ ਹੈ।
ਅੱਖ ਦੇ ਵਿੱਚ ਵੀ ਥੋੜੇ
ਕਿਉਂ ਜੀ?
ਲਓ ਬਾਬਾ ਜੀ।
ਸ਼ੁਕਰ ਹੈ ਜੀ, ਸ਼ੁਕਰ ਹੈ। ਲਿਓ। ਬਹੁਤ ਧੰਨ ਹੈ ਜੀ, ਬਹੁਤ ਧੰਨ ਹੈ, ਧੰਨ ਧੰਨ ਹੈ।
ਲਓ ਜੀ, 4-4 ਮਹੀਨਿਆਂ ਦੀ ਪਠੋਰੀਆਂ।
ਅੱਛਾ ਜੀ, ਆ 4 ਮਹੀਨਿਆਂ ਦੀ ਪਠੋਰੀ ਹੈ ਜੀ, ਜੋੜੀ ਉਹ ਜਮਾ ਸੁਨੱਖੀ ਖੀਰੀ।
ਸਾਰੀਆਂ ਲਿਖੀਆਂ।
ਦੂਜੀ।
ਹਜੇ ਦੁੱਧ ਚੁੰਗਦੀ ਨੇ ਬਾਬਾ ਜੀ?
ਮੈਂ ਜਿੰਨੇ ਦੇ ਜਾਗ ਮੈਂ ਜ਼ੋਰ ਪਾ ਲਿਆ।
ਹਾਂਜੀ ਹਾਂਜੀ।
ਹਟਾਈਆਂ ਤਾਂ ਨਹੀਂ ਤਾਂ ਇਹ ਐ ਚੌੜੇ ਕਰ ਗਿਆ ਕੰਨ, ਕੰਨ ਨੂੰ ਕੰਨ ਜੋੜੇ ਦਾ ਲਿਆ
ਨਹੀਂ ਜੀ। ਹਾਂਜੀ ਹਾਂ।
ਹਜੇ ਵਧਣੇ ਆ, ਹਜੇ ਵਧਣੇ ਆ ਬਾਬੂ ਜੀ,
ਹਾਂਜੀ, ਅਜੇ ਵਧਣੇ ਆ।
ਹੈ, ਹੋਰ ਖਿੱਚ ਪਰੇ।
ਹਜੇ ਵਧਣੇ ਆ ਇਹ।
ਹਾਂ ਹਾਂ ਹਾਂ, ਕਿੱਡੀ ਕਿੱਡੀ ਲੈਂਥ ਹੈ, ਕੰਨਾਂ ਦੀ ਲੈਂਥ ਕਿੱਡੀ ਹੈ ਜੀ ਇਹਦੀ।
ਹਜੇ ਕਿੱਥੇ ਜਵਾਨੀ ਆਣੀ ਆ, ਬੁੱਢੀ ਹੋਣੀ ਆ। ਹਾਂਜੀ ਹਾਂਜੀ।
ਤੋਰਿਓ।
ਅਸਾਮ, ਯੂਪੀ, ਗੁਹਾਟੀ ਤੇਰੀਆਂ ਬੱਕਰੀਆਂ ਦੀ ਵੀਡੀਓ ਜਾਣੀ ਹੈ।
ਮੈਂ ਕਹਿੰਦਾ ਜੈ ਬਾਬੇ ਦੀ ਆ।
ਠੀਕ ਹੈ ਜੀ।
ਹਾਂਜੀ, ਲਓ ਜੀ ਲਓ।
ਛੱਡ ਦੇ, ਛੱਡ ਦੇ ਇੱਧਰ।
ਇੱਕ ਦਾ ਨਾਂ ਅਤਰੋ ਹੈ, ਇੱਕ ਦਾ ਨਾਂ ਚਤਰੋ ਹੈ।
ਆਤਰੋ।
ਸਾਡਾ ਪਿੰਡ।
ਇੱਕ ਦਾ ਨਾਮ ਆਤਰੋ ਹੈ ਤੇ ਇੱਕ ਦਾ ਨਾਮ ਚਤਰੋ ਹੈ।
ਹਾਂ।
ਆਤਰੋ ਚਤਰੋ ਦੋਏ ਭੈਣਾਂ ਤੇ ਬਾਬੇ ਅਮਰੂ ਜੀ ਨੇ ਰੱਖਿਆ ਗਹਿਣਾ।
ਹਾਂਜੀ ਹਾਂਜੀ।
ਦੇਖ ਲਓ ਜੇ ਕਿਸੇ ਨੇ ਸਹਿਣਾ।
ਹਾਂਜੀ ਹਾਂਜੀ।
ਹਾਂ, ਇੱਧਰ ਆ ਫੇਰ, ਹੁਣ ਮੁਕਾਬਲਾ ਮੇਰੇ ਨਾਲ ਕਰ।
ਓ ਰਾਜੂ, ਤੈਂ ਨਹੀਂ ਥੋੜੇ ਦਿਨ ਰਹਿਣਾ।
ਨਹੀਂ, ਰਾਜੂ ਦੀ ਲੰਮੀ ਉਮਰ ਕਰੇ ਮਾਲਕ।
ਇੱਧਰ ਆ ਫੇਰ,
ਸ਼ੁਕਰ ਹੈ ਮਾਲਕ ਸ਼ੁਕਰ।
ਹਾਂ।
ਹੁਣ ਮੇਰੇ ਨਾਲ ਮੁਕਾਬਲਾ ਕਰ ਫੇਰ ਮੜ ਜਾ। ਜੈ ਬਾਬੇ ਦੀ ਆ।
ਜੈ ਬਾਬੇ।
ਹੱਥ ਕਾਹਨੂੰ ਜੋੜਦਾ ਹੁਣ ਤੂੰ?
ਨਹੀਂ ਜੀ, ਮੈਂ ਗਰੀਬ ਬੰਦਾ।
ਛਿੰਦਾ ਘੈਂਟ ਮੇਰੇ ਪਿੰਡ ਲਗੜੂਆ ਮੇਰਾ।
ਛਿੰਦਾ ਘੈਂਟ ਲਗੜੂਆ ਪਿੰਡ।
ਹਾਂ, ਕੀ ਮੰਗਾ ਕੀ ਜਾਣੂ ਕੇ ਜੈ ਬਾਬੇ ਦੀ।
ਜੈ ਬਾਬੇ ਦੀ। ਮੇਰਾ ਬਾਈ ਮੰਗਾ ਬਹੁਤ
ਹਾਂ।
ਹਾਂ ਹਾਂ ਹਾਂ,
ਹੈ ਚੰਗਾ। ਓਏ ਮੇਰੇ ਬਾਈ ਮੰਗੇ ਨੇ ਅੱਜ ਬੈਠੇ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ, ਬਾਬੇ ਦੀਆਂ ਮਹਿਫਲਾਂ ਤੇ ਮਹਿਫਲਾਂ ਲਾਤੀਆਂ।
ਸਹੀ ਗੱਲ ਹੈ ਜੀ,
ਉਹ ਦੁਨੀਆ ਰੰਗ ਬਰੰਗੀ ਹੈ,
ਵਾਕਿਆ ਸਹੀ ਗੱਲ ਹੈ। ਬਾਕੀ ਸੇ ਨੰਗੀ ਹੈ।
ਦੁਨੀਆ ਰੰਗ ਬਰੰਗੀ ਇਕੱਠੀ ਕਰਤੀ, ਦੂਰ ਦੂਰ ਬੈਠੇ ਨੇ।
ਹਾਂਜੀ ਹਾਂਜੀ।
ਜੇ ਉਹ ਨਹੀਂ ਹੈਗਾ ਤਾਂ ਉਹਦੇ ਵੀਰ ਇੱਥੇ ਖੜੇ ਨੇ, ਉਹਦੀ ਪਰਿਵਾਰ ਦੀ ਜੱਦ ਖੜੀ ਹੈ,
ਇਹ ਸਾਡੇ ਪੁੱਤ ਭਤੀਜੇ ਆ, ਪੁੱਤ ਭਾਣਜੇ, ਮੇਰੇ ਭਾਣਜੇ।
ਉਹਦਾ ਪਰਿਵਾਰ ਹੈ ਸਾਰਾ।
ਉਹਦਾ ਲੁੰਗ ਲਾਣਾ ਖੜਾ ਹੈ, ਭਾਣਜੇ ਭਤੀਜੇ ਨੇ।
ਹਾਂਜੀ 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 ਹਾਂਜੀ।
ਤੇਰਾ ਛੇਰੀਆਂ ਬੈਠਿਆ ਰੰਗ
ਦੇ
ਬਹੁਤ ਵਧੀਆ ਪਰਿਵਾਰ ਖੜਾ ਅੱਜ ਉਹਦਾ।
ਲਓ ਜੀ, ਰਾਜੂ ਸ਼ਾਹੀ ਸ਼ੇਰੀਆਂ ਵੀ।
ਉਹ ਦੂਜੀ ਵੀ ਕੱਢ ਦੇ ਨਾਲ ਦੀ।
ਉਹਨੇ ਲਾਲ ਸ਼ੇਰੀਆਂ।
ਲਾਲ ਸ਼ੇਰੀਆਂ ਜੋੜੀ ਬਹੁਤ।